ਸੋ ਹਾਂਜੀ, ਬੀਬੀਆਂ ਭੈਣਾਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਉਹ ਆਂਗਣਵਾੜੀ ਦੇ ਵਿੱਚ ਪੋਸਟਾਂ ਆਈਆਂ ਨੇ, 6110 ਪੋਸਟਾਂ, ਜਿਹਦੇ ਵਿੱਚ ਆਂਗਣਵਾੜੀ ਵਰਕਰ ਅਤੇ ਆਂਗਣਵਾੜੀ ਹੈਲਪਰ ਦੀਆਂ ਇਹ ਪੋਸਟਾਂ ਨੇ, ਜਿਨ੍ਹਾਂ ਦੀ ਜਿਹੜੀ ਵੰਡ ਅੱਗੇ ਲਿਖੇ ਅਨੁਸਾਰ ਕੀਤੀ ਹੈ। ਸੋ ਭੈਣਾਂ ਲਈ, ਮਾਤਾਵਾਂ ਲਈ, ਬੀਬੀਆਂ ਲਈ ਬਹੁਤ ਜਿਹੜਾ ਇੱਕ ਸੁਨਹਿਰਾ ਮੌਕਾ, ਕਾਫੀ ਲੰਮੇ ਸਮੇਂ ਤੋਂ ਉਡੀਕ ਕਰ ਰਹੀਆਂ ਸੀ। ਸੋ ਵੈਕੈਂਸੀ ਆ ਚੁੱਕੀ ਹੈ। 19 ਨਵੰਬਰ ਤੋਂ, ਭਾਵ ਕੱਲ੍ਹ ਤੋਂ ਜਿਹੜੀ ਉਹ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗੀ ਅਤੇ ਦਸੰਬਰ ਦੇ ਐਂਡ ਤੱਕ ਜਿਹੜੀ ਉਹ ਆਪਣਾ ਪਹਿਲੇ ਹਫਤੇ ਤੱਕ ਜਿਹੜੀ ਉਹ ਰਜਿਸਟ੍ਰੇਸ਼ਨ ਚੱਲੂਗੀ। ਸੋ ਜਾਣਕਾਰੀ ਕੀ ਹੈ, ਤੁਹਾਡੇ ਨਾਲ ਸਾਂਝੀ ਕਰ ਲੈਂਦੇ, ਕਿਰਪਾ ਕਰਕੇ ਬਣੇ ਰਹੋ ਅਤੇ ਆਪਣਾ ਪਿਆਰ ਸਤਿਕਾਰ ਇਸੇ ਤਰ੍ਹਾਂ ਦਿੰਦੇ ਰਹੋ। ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਵੀ ਦਿੰਦੇ ਰਹੋ ਅਤੇ ਸਪੋਰਟ ਕਰਨ ਦੇ ਲਈ, ਪਿਆਰ ਦੇਣ ਦੇ ਲਈ ਵੀਡੀਓ ਨੂੰ ਹਾਈਪ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਟੋਟਲ 6110 ਪੋਸਟਾਂ ਨੇ ਜੀ, ਜਿਹਦੇ ਵਿੱਚ ਜਿਹੜਾ ਆਂਗਣਵਾੜੀ ਵਰਕਰ ਦੀਆਂ ਨੇ ਉਹ 1316 ਅਤੇ ਆਂਗਣਵਾੜੀ ਹੈਲਪਰ ਦੀਆਂ 4794 ਪੋਸਟਾਂ ਨੇ, ਭਾਵ 6110 ਪੋਸਟਾਂ ਇਹ ਗਿਣਤੀ ਦੇ ਵਿੱਚ ਨੇ। ਆਨਲਾਈਨ ਅਰਜ਼ੀਆਂ ਦੀ ਤਰੀਕ ਕੇਵਲ ਆਨਲਾਈਨ ਹੋਵੇਗੀ, ਭਾਵ 19 ਨਵੰਬਰ ਤੋਂ ਸਵੇਰੇ 9 ਵਜੇ ਤੋਂ ਲੈ ਕੇ 10 ਦਸੰਬਰ 11:59 ਤੱਕ, ਭਾਵ 12 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ। ਯੋਗਤਾ, ਜਿਹੜੇ ਆਂਗਣਵਾੜੀ ਵਰਕਰ ਨੇ ਉਹਨਾਂ ਲਈ ਯੋਗਤਾ ਜਿਹੜੀ ਉਹ ਘੱਟੋ ਘੱਟ ਪਲੱਸ 2 ਪਾਸ ਹੈ ਅਤੇ ਜਿਹੜੇ ਆਂਗਣਵਾੜੀ ਹੈਲਪਰ ਨੇ ਉਹਨਾਂ ਲਈ 10ਵੀਂ ਰੱਖੀ ਗਈ, ਠੀਕ ਹੈ ਜੀ, ਅਤੇ ਉਹ ਪੰਜਾਬ ਦੇ ਪੱਕੇ ਵਸਨੀਕ ਹੋਣੇ ਚਾਹੀਦੇ ਆ, ਠੀਕ ਹੈ ਜੀ। ਮੈਰਿਟ ਅੰਕ ਦੀ ਜੇਕਰ ਗੱਲ ਕਰੀਏ ਤਾਂ ਆਂਗਣਵਾੜੀ ਵਰਕਰ ਦੇ 100 ਅੰਕ ਨੇ ਅਤੇ ਜਿਹੜਾ ਆਪਣਾ ਹੈਲਪਰ ਦੇ ਉਹਦੇ 50 ਅੰਕ ਹੈ। ਤਜਰਬਾ, ਡਿਪਲੋਮਾ, ਸਪੋਰਟਸ ਆਦਿ ਲਈ ਵੇਟੇਜ ਪੂਰੀ ਵਿਸਤ੍ਰਿਤ ਨਿਯਮ, ਸੈਂਟਰ ਕੋਡ ਅਤੇ ਡਿਸਟ੍ਰਿਕਟ ਵਿਲੇਜ ਵਾਈਜ਼ ਸੂਚੀ, ਠੀਕ ਹੈ ਜੀ, ਉਹ ਅੱਗੇ ਆਪਾਂ ਦੇਖ ਸਕਦੇ ਹਾਂ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਇਹਨਾਂ ਨੇ ਪੋਸਟਾਂ ਦਿੱਤੀਆਂ ਨੇ। ਬਾਕੀ ਜਾਣਕਾਰੀ ਆਪਾਂ ਤੁਹਾਨੂੰ ਸਾਂਝੀ ਕਰ ਲੈਂਦੇ, ਬਣੇ ਰਹੋ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਆਂਗਣਵਾੜੀ ਵਰਕਰ, ਠੀਕ ਹੈ ਜੀ, AWW ਹੈ ਅਤੇ ਆਂਗਣਵਾੜੀ ਹੈਲਪਰ AWH ਭਰਤੀ ਅਧੀਨ 6100 ਜਿਹੜੀਆਂ 10 ਅਸਾਮੀਆਂ, ਠੀਕ ਹੈ। ਆਹ ਸਾਰੀ ਡਿਟੇਲ ਆ ਗਈ, ਠੀਕ ਹੈ ਜੀ। ਇਹਦੇ ਯੋਗਤਾ ਮਾਪਦੰਡ ਜੋ ਵੀ ਹੈ ਉਹ ਸਾਰਾ ਇਹਦੇ ਵਿੱਚ ਦਿੱਤਾ ਹੈਗਾ ਤੁਹਾਨੂੰ। ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਪੰਜਾਬ ਵੱਲੋਂ ਆਂਗਣਵਾੜੀ ਵਰਕਰ ਅਤੇ ਆਂਗਣਵਾੜੀ ਹੈਲਪਰ ਦੀਆਂ ਅਸਾਮੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇਹ ਕੇਵਲ ਇੱਛੁਕ ਅਤੇ ਯੋਗ ਇਸਤਰੀਆਂ ਲਈ ਹੈ। ਕੁੱਲ ਮਿਲਾ ਕੇ 6110 ਅਸਾਮੀਆਂ ਭਰੀਆਂ ਜਾਣੀਆਂ ਨੇ। ਇਹ ਧਿਆਨ ਦੇਣਾ ਜ਼ਰੂਰੀ ਕਿ ਅਸਾਮੀਆਂ ਦੀ ਗਿਣਤੀ ਸੰਕੇਤਕ ਅਤੇ ਲੋੜ ਅਨੁਸਾਰ ਘੱਟ ਜਾਂ ਵੱਧ ਕੀਤੀ ਜਾ ਸਕਦੀ ਹੈ। ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਕਿ ਉਹ ਵਿਭਾਗ ਦੀ ਵੈਬਸਾਈਟ sswcd.punjab.gov.in ਨੂੰ ਨਿਯਮਿਤ ਤੌਰ 'ਤੇ ਵੇਖਦੇ ਰਹਿਣ ਤਾਂ ਜੋ ਕਿਸੇ ਵੀ ਅਮੈਂਡਮੈਂਟ ਜਾਂ ਕੋਰੀਡੈਂਸ ਤੋਂ ਜਾਣੂ ਹੋ ਸਕਣ, ਕਿਉਂਕਿ ਇਹ ਸਿਰਫ ਵੈਬਸਾਈਟ 'ਤੇ ਹੀ ਜਾਰੀ ਕੀਤਾ ਜਾਏਗਾ। ਸੋ ਮਿਤੀ ਤੁਹਾਨੂੰ ਦੱਸ ਹੀ ਦਿੱਤੀ ਦੋਸਤੋ, ਠੀਕ ਹੈ ਜੀ, 19 ਨਵੰਬਰ ਤੋਂ ਸ਼ੁਰੂ ਹੋ ਚੁੱਕਿਆ ਹੈ। ਜਿਹੜੀਆਂ ਆਂਗਣਵਾੜੀ ਵਰਕਰ ਦੀਆਂ 1316 ਪੋਸਟਾਂ ਨੇ ਅਤੇ ਆਂਗਣਵਾੜੀ ਹੈਲਪਰ ਦੀਆਂ 4794 ਪੋਸਟਾਂ, ਠੀਕ ਹੈ ਜੀ। 10 ਦਸੰਬਰ ਇਹਦੀ ਲਾਸਟ ਡੇਟ ਹੋਊਗੀ, ਠੀਕ ਹੈ ਜੀ। ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਅਰਜ਼ੀ ਸਿਰਫ ਨਿਰਧਾਰਤ ਫਾਰਮੈਟ ਅਨੁਸਾਰ ਲੋੜੀਂਦੇ ਦਸਤਾਵੇਜ਼ ਸਮੇਤ ਆਨਲਾਈਨ ਲਿੰਕ ਰਾਹੀਂ ਹੀ ਦਿੱਤੀ ਜਾ ਸਕਦੀ ਹੈ। ਹੋਰ ਕਿਸੇ ਵੀ ਮੋਡ 'ਚ, ਭਾਵ ਤੁਸੀਂ ਆਨਲਾਈਨ ਹੀ ਅਪਲਾਈ ਕਰ ਸਕਦੇ ਹੋ, ਆਫਲਾਈਨ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਤੁਹਾਡੀ ਅਰਜ਼ੀ ਨਹੀਂ ਮੰਨੀ ਜਾਊਗੀ। ਇਹਨਾਂ ਅਸਾਮੀ ਦੀ ਯੋਗਤਾ ਅਤੇ ਵਿੱਦਿਅਕ ਮਾਪਦੰਡ ਵੱਖਰੇ ਨਿਰਧਾਰਤ ਕੀਤੇ ਗਏ ਹਨ। ਉਮੀਦਵਾਰਾਂ ਨੂੰ ਆਪਣਾ ਆਂਗਣਵਾੜੀ ਵਰਕਰ ਜਾਂ ਹੈਲਪਰ ਦੀ ਅਸਾਮੀ ਲਈ ਅਪਲਾਈ ਕਰਨ ਲਈ ਉਸ ਪਿੰਡ ਵਾਰਡ ਦੀ ਪੱਕੀ ਵਸਨੀਕ ਹੋਣੀ ਚਾਹੀਦੀ ਹੈ ਉਹ ਅਪਲਾਈ ਕਰ ਰਹੀ ਹੈ ਜਾਂ ਆਸ-ਪਾਸ ਦੇ ਖੇਤਰ ਦੀ ਵਸਨੀਕ ਹੋਣੀ ਚਾਹੀਦੀ ਹੈ। ਕੋਈ ਉਮੀਦਵਾਰ ਪਿੰਡ ਵਾਰਡ ਤੋਂ ਬਾਹਰ ਦੀ ਹੈ ਤਾਂ ਉਸ ਦੀ ਅਰਜ਼ੀ 'ਤੇ ਵਿਚਾਰ ਨਹੀਂ ਕੀਤਾ ਜਾਏਗਾ, ਠੀਕ ਹੈ। ਭਾਵ ਜਿਹੜੇ ਵਾਰਡ ਦੇ ਵਿੱਚ ਤੁਸੀਂ ਰਹਿ ਰਹੇ ਹੋ ਉੱਥੋਂ ਦਾ ਤੁਸੀਂ ਵਸਨੀਕ ਦਾ ਸਬੂਤ ਹੋਣਾ ਚਾਹੀਦਾ, ਭਾਵ ਤੁਹਾਡੀ ਵੋਟਰ ਕਾਰਡ ਜਿਹੜਾ ਬਣਿਆ ਹੋਣਾ ਚਾਹੀਦਾ।
ਆਂਗਣਵਾੜੀ ਵਰਕਰ ਲਈ ਵਿੱਦਿਅਕ ਯੋਗਤਾ ਆਪਾਂ ਪਹਿਲਾਂ ਹੀ ਦੱਸਦੇ ਹਾਂ। ਆਂਗਣਵਾੜੀ ਵਰਕਰ ਲਈ ਜਿਹੜੀ 10 ਅੰਕਾਂ 100 ਅੰਕਾਂ ਦੀ ਆਧਾਰਿਤ ਹੈ ਤੇ ਜਿਸ ਵਿੱਚ ਪਲੱਸ 2 ਅਤੇ ਗ੍ਰੈਜੂਏਸ਼ਨ ਵੇਟੇਜ ਸਭ ਤੋਂ ਮਹੱਤਵਪੂਰਨ ਹੈ। ਉਹ ਉਮੀਦਵਾਰ ਜਿਨ੍ਹਾਂ ਨੇ ਘੱਟੋ ਘੱਟ ਪਲੱਸ 2 ਦੀ ਸਿੱਖਿਆ ਪੂਰੀ ਕੀਤੀ ਹੈ, ਉਹ ਇਸ ਅਸਾਮੀ ਲਈ ਯੋਗ ਹਨ। ਸਾਰੇ ਅੰਕ ਵਿੱਦਿਅਕ ਯੋਗਤਾ, ਵਾਧੂ ਯੋਗਤਾਵਾਂ ਜਿਵੇਂ ਕਿ ਡਿਪਲੋਮਾ ਤੇ ਤਜਰਬੇ ਦੇ ਆਧਾਰ ਤੇ ਦਿੱਤੇ ਜਾਂਦੇ ਹਨ। ਆਂਗਣਵਾੜੀ ਹੈਲਪਰ ਲਈ ਦੋਸਤੋ 10ਵੀਂ ਪਾਸ ਇਹਨਾਂ ਨੇ ਦਿੱਤੇ ਸੀ, ਠੀਕ ਹੈ, 50 ਅੰਕ ਹੋਣਗੇ ਜਾਂ ਜਿਸ ਤੋਂ ਅੱਗੇ ਪਲੱਸ 2 ਜੇਕਰ ਕਿਸੇ ਨੇ ਕੀਤੀ ਹੈ ਜਾਂ ਗ੍ਰੈਜੂਏਸ਼ਨ, ਉਹਨੂੰ ਵੇਟੇਜ 'ਚ ਰੱਖਿਆ ਜਾ ਸਕਦਾ। ਕੈਟਾਗਰੀ ਵਾਸਤੇ ਚਾਹੇ ਉਹ ਡੋਮਿਸਾਈਲ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਪੱਕੀ ਵਸਨੀਕ ਸਬੂਤ, ਕੋਈ ਵੀ ਉਮੀਦਵਾਰ ਆਪਣੀ ਸ਼੍ਰੇਣੀ ਕੈਟਾਗਰੀ ਬਦਲਣਾ ਚਾਹੁੰਦਾ ਹੈ ਤਾਂ ਇਸ ਲਈ 15 ਦਿਨਾਂ ਦਾ ਸਮਾਂ ਦਿੱਤਾ ਜਾਏਗਾ। ਜਾਂ ਕਈ ਵਾਰ ਕੀ ਹੁੰਦਾ ਵੀ ਆਪਾਂ ਆਂਗਣਵਾੜੀ ਹੈਲਪਰ 'ਚ ਕਰਨਾ ਜਾਂ ਆਂਗਣਵਾੜੀ ਵਰਕਰ 'ਚ ਕਰਨਾ, ਉਹ ਠੀਕ ਹੈ ਦਿੱਤਾ ਹੋਣਾ। ਤੋਂ 21 ਸਾਲ ਤੋਂ ਲੈ ਕੇ 37 ਸਾਲ ਤੱਕ ਜਿਹੜੀ ਉਹ ਉਮਰ ਜਿਹੜੀ ਰੱਖੀ ਗਈ ਹੈ ਦੋਸਤੋ, ਠੀਕ ਹੈ, ਆਂਗਣਵਾੜੀ ਵਰਕਰ ਦੀ, ਤੇ ਜਿਹੜੀ ਆਂਗਣਵਾੜੀ ਹੈਲਪਰ ਹੈ ਉਹਦੀ 18 ਤੋਂ 37 ਸਾਲ ਰੱਖੀ ਗਈ ਹੈ, ਠੀਕ ਹੈ ਜੀ। ਸੋ ਰਾਖਵੀਆਂ ਸ਼੍ਰੇਣੀਆਂ ਲਈ ਉਮਰ ਦੇ ਵਿੱਚ ਛੋਟ ਦਿੱਤੀ ਗਈ ਹੈ, 42 ਸਾਲ ਜਿਹੜੀ ਉਹ ਦਿੱਤੀ ਗਈ ਹੈ, ਠੀਕ ਹੈ ਜੀ। ਤੇ ਹੈਲਪਰ ਦੀ ਉਮੀਦ ਜਿਹੜੀ ਉਮਰ ਹੈ ਉਹ 60 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। 21/7/2016 ਤੋਂ ਰਿਟਾਇਰਮੈਂਟ ਲਈ ਅਤੇ ਉਹਨਾਂ ਦੀ ਸੇਵਾ 65 ਸਾਲ ਪੂਰੀ ਹੋਣ ਤੇ ਖਤਮ ਨਹੀਂ ਹੋਵੇਗੀ। ਸਾਰੇ ਉਮੀਦਵਾਰ ਲਈ ਲਾਜ਼ਮੀ ਹੈ ਕਿ ਉਹ ਉਮਰ ਦੀ ਛੋਟ ਸੰਬੰਧੀ ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰਾਉਣ, ਜਿਵੇਂ ਕਿ ਵਿਧਵਾਵਾਂ, ਤਲਾਕਸ਼ੁਦਾ ਔਰਤ ਲਈ ਘੱਟੋ ਘੱਟ 5 ਸਾਲਾਂ ਦਾ ਤਲਾਕ ਵਿਧਵਾ ਹੋਣ ਦਾ ਸਬੂਤ ਦੇਣਾ, ਠੀਕ ਹੈ ਜੀ। ਬਾਕੀ ਚੋਣ ਪ੍ਰਕਿਰਿਆ ਅਤੇ ਵੇਟੇਜ ਦਾ ਆਧਾਰ, ਸਾਰੀ ਡਿਟੇਲ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਇਸ ਕਰਕੇ ਦੋਸਤੋ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਜੀ। ਆ ਤੁਹਾਨੂੰ ਦੇਖੋ, 12ਵੀਂ ਦੇ 30 ਨੰਬਰ ਹੋਣਗੇ ਜਿਹੜੇ, ਗ੍ਰੈਜੂਏਸ਼ਨ ਦੇ ਵੀ 30 ਹੋਣਗੇ, ਬੀਐਡ, ਈਟੀਟੀ, ਡੀਐਲਐਡ 10, ਤਜਰਬੇ ਦੇ 20 ਨੰਬਰ ਹੋਣਗੇ, ਵਿਧਵਾ ਜਾਂ ਤਲਾਕਸ਼ੁਦਾ ਦੇ 10 ਜਿਹੜਾ ਉਹ ਨੰਬਰ ਹੈ, ਠੀਕ ਹੈ ਜੀ। ਸੋ ਇਸ ਤਰ੍ਹਾਂ ਕੁੱਲ ਅੰਕ ਜਿਹੜੇ ਉਹ 100 ਕੀਤੇ ਗਏ। ਸੋ ਇਸ ਤਰ੍ਹਾਂ ਹੀ 50 ਅੰਕ ਜਿਹੜੇ ਹੈਗੇ ਉਹ ਹੈਲਪਰ ਵਾਸਤੇ ਹੈ। 10ਵੀਂ, 12ਵੀਂ, ਗ੍ਰੈਜੂਏਸ਼ਨ, ਡਿਪਲੋਮਾ, ਤਜਰਬਾ ਜਾਂ ਹੋਰ ਵੀ ਜਿਹੜੀ ਕੋਈ ਸ਼ਰਤ ਇਹਨਾਂ ਨੇ ਰੱਖੀ ਹੋਈ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਤੁਸੀਂ ਦੇਖ ਵੀ ਸਕਦੇ ਹੋ ਦੋਸਤੋ, ਜ਼ਿਲ੍ਹਾ ਵਾਈਜ਼ ਵੀ ਅੱਗੇ ਵੰਡ ਕੀਤੀ ਹੋਈ ਹੈ। ਅੰਮ੍ਰਿਤਸਰ 'ਚ ਕਿੰਨੀਆਂ ਨੇ, ਬਠਿੰਡਾ 'ਚ ਖਾਸ ਕਰ ਜੇਕਰ ਆਪਾਂ ਆਪਦੀ ਗੱਲ ਕਰੀਏ ਤਾਂ ਬਠਿੰਡਾ ਜਿਹੜਾ ਐਸਸੀ ਦੀਆਂ 11 ਨੇ, ਬੀਸੀ ਦੀ 0 ਪੋਸਟ ਹੈ ਤੇ ਅਣਰਾਖਵੀਆਂ 33। ਭਾਵ ਇਸ ਤਰ੍ਹਾਂ ਕੁੱਲ ਮਿਲਾ ਕੇ ਬਠਿੰਡਾ, ਮਾਨਸਾ, ਠੀਕ ਹੈ ਜੀ, 6, 3 ਹੋਰ ਨੇ ਕਈ 15, ਤਕਰੀਬਨ 40-50 ਦੇ ਲਗਭਗ ਜਿਹੜੀਆਂ ਉਹ ਮਾਨਸਾ ਤੇ ਇਸ ਤਰ੍ਹਾਂ ਹੀ ਬਠਿੰਡਾ ਦੇ ਜਿਹੜੀਆਂ ਪੋਸਟਾਂ ਆਈਆਂ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਉਹਨਾਂ ਭੈਣਾਂ ਨੂੰ, ਖਾਸ ਕਰ ਜਿਹੜੀਆਂ ਘਰੇਲੂ ਔਰਤਾਂ ਨੇ, ਜਿਹੜੀਆਂ 10 12 ਪੜ੍ਹੀਆਂ ਨੇ, ਬੀਏ ਪੜ੍ਹੀਆਂ ਨੇ, ਘਰ ਦਾ ਵਿੱਚ ਕੰਮ ਕਰ ਰਹੀਆਂ, ਤਾਂ ਉਹਨਾਂ ਵਾਸਤੇ ਇੱਕ ਸੁਨਹਿਰਾ ਮੌਕਾ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।